ਲੰਮੀ ਲੈ ਚਲੋ ਬਈ, ਲੰਮੀ ਲੰਮੀ ਉਧਰ ਨੂੰ ਲੈ ਚਲੋ ਮਾੜੀ। ਲਓ ਜੀ, ਥਣ ਥੁਣ ਬਿੱਥੀ ਤੇ ਲੱਗਿਆ ਵਾ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਝੋਟੀ ਹੈ ਜੀ ਸੂਣ ਵਾਲੀ, ਘਰੇਲੂ ਝੋਟੀ ਹੈ ਭਰਾ, ਜ਼ਿਮੀਂਦਾਰ ਭਰਾ, ਠੀਕ ਹੈ ਜੀ। ਵੱਧ ਜਾਣਕਾਰੀ ਲੈਣੀ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਤੇਜਾ ਸਿੰਘ।
ਪਿੰਡ?
ਬਖਤਗੜ੍ਹ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ।
ਝੋਟੀ ਦੱਸੋ ਜੀ ਬਾਈ, ਕਿਵੇਂ ਸੂਏ ਸੂਣਾ ਨੇ?
ਦੂਜੇ ਸੂਏ ਸੂ।
ਕਿੰਨੇ ਦਿਨ ਬਾਕੀ ਆ?
ਇਹਦੇ ਹੈਗੀ 8-9 ਦਿਨ ਬਾਕੀ।
8-9 ਦਿਨ ਬਾਕੀ ਆ।
ਹਾਂ।
ਠੀਕ ਆ। ਤੇ ਪਿਛਲੇ ਸੂਏ ਦੁੱਧ?
ਦੁੱਧ ਇਹਦਾ 11 ਲੀਟਰ ਸੀਗਾ।
ਠੀਕ ਆ। ਲੋ ਭਰਾ ਚੈੱਕ ਕਰ ਸਕਦੇ ਹੋ। 10 ਦਿਨ ਲੈ ਜੂ ਬਾਈ ਹੋਰ?
ਹਾਂ, ਲਈ ਜਾਊਗੀ, ਕੋਈ ਵੱਧ ਵੀ ਲੈ ਜਾਂਦਾ ਪਸ਼ੂ।
ਠੀਕ ਆ। ਲਓ ਜੀ ਚੈੱਕ ਕਰ ਲਓ ਫੇਸ ਕੁਆਲਿਟੀ। ਘਰ ਦੀ ਝੋਟੀ ਵੀਰੇ ਆਪਣੀ ਇਹ?
ਘਰ ਦੀ ਹੈ।
ਠੀਕ ਆ। ਲਓ ਜੀ ਮੈਂ ਤੁਹਾਨੂੰ ਜ਼ੂਮ ਕਰਕੇ ਵਿਖਾਉਣਾ। ਲਓ ਜੀ ਥਣ ਚੈੱਕ ਕਰਨ ਲਾਉਣ ਲੱਗੀ ਕਰਮ ਵਾਲੀ। 10 ਦਿਨ ਬਾਈ ਕਹਿੰਦਾ ਹਲੇ ਪਏ ਆ, ਇੱਕ ਦੋ ਦਿਨ ਬਾਈ ਉੱਪਰ ਵੀ ਲੈ ਸਕਦੀ ਹੋਰ ਨਾ।
ਲੈ ਜਾਂਦੀ ਹੈ।
ਠੀਕ ਹੈ ਜੀ, ਤੋਰ ਦੋ ਨੂੰ। ਲਓ ਜੀ ਕੱਦ ਬੈੱਡ ਬਾਈ ਦੇ ਕੱਦ ਤੋਂ ਅੰਦਾਜ਼ਾ ਤੁਸੀਂ ਲਾ ਸਕਦੇ ਭਰਾ। ਠੀਕ ਹੈ ਜੀ। ਲਓ ਜੀ ਜ਼ਿਮੀਂਦਾਰ ਭਰਾ ਬਾਈ ਗੇੜਾ ਦੇ ਦਿਓ ਲੰਮਾ ਜਿਹਾ, ਤੋਰ ਕੇ ਤੋਰਾ ਦਿਖਾ ਦੇ ਮਾਰ ਕੇ। ਲਓ ਜੀ ਲੰਮੀ ਲੈ ਚਲੋ ਬਾਈ, ਲੰਮੀ ਲੰਮੀ ਉਧਰ ਨੂੰ ਲੈ ਚਲੋ ਮਾੜੀ। ਲਓ ਜੀ ਥਣ ਥੁਣ ਬਿੱਥੀ ਤੇ ਲੱਗਿਆ ਵਾ। ਲਓ ਜੀ ਲਿਓ ਜੀ, ਮੋੜ ਲਿਓ ਹੁਣ ਇੱਧਰ, ਲਿਓ ਉੱਥੇ ਲਿਓ, ਆ ਜਾਓ ਆ ਜਾਓ ਆ ਜਾਓ, ਲਿਓ।
ਆ ਜਾ ਬਸ।
ਲਓ ਜੀ ਪਿੰਡ ਪੈਂਦਾ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਲਓ ਜੀ ਚੰਗੀ ਭਲੀ ਪਲੋਸੀ ਆ, ਪਿੱਠ ਪੁੜਾ ਤੇ ਸਨੱਖ ਪੁਣਾ। ਲਓ ਜੀ ਬਾਈ ਜੀ ਰੇਟ ਇਹਦਾ?
ਰੇਟ ਮੋਬਾਈਲ ਤੇ ਕਰਾਂਗੇ, ਫੋਨ ਤੇ।
ਰੇਟ ਫੋਨ ਤੇ ਕਰੋਗੇ। ਲਓ ਭਰਾ ਜਾਇਜ਼ ਹੀ ਹੋਊਗਾ।
ਹਾਂ ਜੀ।
ਲਓ ਜੀ ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਬਾਈ ਬਣ ਕੇ ਕਰ ਦਿਆ ਕਰੋ, ਤੁਹਾਡੇ ਕਿਹੜਾ ਪੈਸੇ ਲੱਗਦੇ ਭਰਾ, ਠੀਕ ਹੈ ਨਾ, ਕਰ ਦਿਆ ਕਰੋ ਯਾਰ। Okay bye.
ਟਮਾਟਰ।